ਲਓ ਜੀ, ਸੱਗਰਾਂ ਚੋਅ ਇਸ ਵਾਰ ਸੀਜ਼ਨ ਦਾ ਸਭ ਤੋਂ ਵੱਧ ਭਰ ਕੇ ਚੋਅ ਜੋ ਦੇਖ ਸਕਦੇ, ਪਾਣੀ ਦੇਖੋ।
ਦੋਸਤੋ, ਦਸੂਹਾ ਦੇ ਨਾਲ ਲੱਗਦੇ ਜਿਹੜਾ ਕਿ ਸੱਗਰਾਂ ਵਾਲਾ ਚੋਅ ਮੰਨਿਆ ਜਾਂਦਾ ਤੇ ਕਾਲੇ ਵਾਲਾ ਚੋਅ, ਉਹਦੇ ਵਿੱਚ ਵੀ ਪਾਣੀ ਦੀ ਜਿਹੜੀ ਆ ਸ਼ੁਰੂਆਤ ਹੋ ਗਈ ਆ। ਤੁਸੀਂ ਦੇਖ ਸਕਦੇ ਕਿ ਪਾਣੀ ਵਧਦਾ ਜਾ ਰਿਹਾ ਤੇ ਪਾਣੀ ਆਉਣਾ ਸ਼ੁਰੂ ਹੋ ਗਿਆ ਤੇ 88 ਦੇ ਹੜ੍ਹ ਤੋਂ ਬਾਅਦ ਇਹ ਹੁਣ ਪਹਿਲੀ ਵਾਰ ਇੱਥੇ ਪਾਣੀ ਨੇ ਦਸਤਕ ਦਿੱਤੀ ਆ। ਤੁਸੀਂ ਦੇਖ ਸਕਦੇ ਕਿ ਪਾਣੀ ਦਾ ਜਿਹੜਾ ਫਲੋ ਵਧਦਾ ਜਾ ਰਿਹਾ। ਦਸੂਹਾ ਦੇ ਨਾਲ ਲੱਗਦੇ ਪਿੰਡ ਕਾਲੇ ਵਾਲਾ ਚੋਅ ਤੇ ਪਾਣੀ ਜਿਹੜਾ ਆ ਚੁੱਕਿਆ। ਤੁਸੀਂ ਦੇਖ ਸਕਦੇ ਆ ਕਿ ਪਾਣੀ ਦੀ ਰਫ਼ਤਾਰ ਜਿਹੜੀ ਆ ਵਧਦੀ ਆ ਰਹੀ ਆ।